ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮੁੱਦਲ ਆ ਗਿਆ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਸੰਦੀਪ ਵੀਰ ਦੇ ਕੋਲੇ ਇਸ ਵੇਲੇ। ਦੋ ਚਾਰ ਦਿਨ ਪਹਿਲਾਂ ਤੁਹਾਨੂੰ ਭਰਾ ਦੇ ਕੋਲੋਂ ਚਾਰ ਐਨੀਮਲ ਵਿਖਾਏ ਸੀਗੇ, ਤੁਸੀਂ ਪਸੰਦ ਕੀਤੇ ਤੇ ਉਹਨਾਂ ਦੀ ਖਰੀਦਦਾਰੀ ਕੀਤੀ। ਅੱਜ ਵੀ ਵੀਰ ਦੇ ਕੋਲੇ ਸੱਜਣੋ ਚੰਗੀਆਂ ਮਈਆਂ, ਚੰਗੇ ਦੁੱਧ ਵਾਲੀਆਂ, ਕੀ ਹਿਸਾਬ ਕਿਤਾਬ ਆ, ਸਾਰੀ ਡਿਟੇਲ ਲਵਾਂਗੇ। ਮੰਨ ਕੇ ਚੱਲੋ ਵੀ ਤਿੰਨ ਮਈਆਂ ਗੱਭਣਾਂ ਤੇ ਇੱਕ ਮੱਝ ਸੂਈ ਸਵਾਈ ਬਿਲਕੁਲ ਤਾਜੀ। ਆ ਜਾਓ, ਇੱਕ ਤੁਹਾਨੂੰ ਪਾਕਿਸਤਾਨੀ ਨਸਲ ਜਿਹਦੀ ਵੀ ਮੈਂ ਵਿਖਾਉਣੇ ਆ, ਉਹ ਤੋਂ ਕਰਦੇ ਆ ਸ਼ੁਰੂ ਤੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ। ਧੰਨਵਾਦ, ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਆਜੋ ਸੱਜਣੋ, ਇਧਰੋਂ ਆਪਾਂ ਸਟਾਰਟਿੰਗ ਕਰਦੇ ਹਾਂ, ਲੈਨੇ ਜਾਣਕਾਰੀ ਸੰਦੀਪ ਤੋਂ, ਕਿਉਂਕਿ ਉਧਰੋਂ ਜੇ ਆਪਾਂ ਸ਼ੁਰੂ ਕਰਦੇ ਸੀ ਤਾਂ ਥੋੜਾ ਜਿਹਾ ਤੋਰਨ ਦੇ ਵਿੱਚ ਪ੍ਰੋਬਲਮ ਆ ਜਾਣੀ ਸੀ। ਸੰਦੀਪ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਆ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਕਰਦੇ ਹਨਾ,
ਬਹੁਤ ਬਹੁਤ ਮਾਣ ਸਤਿਕਾਰ ਪਿਆਰ ਦਿੰਦੇ ਆ ਜੀ, ਦਿਲੋਂ ਦਿਲੋਂ ਧੰਨਵਾਦ ਆ ਜੀ।
ਉਹਨਾਂ ਦੇ ਦਿਲੋਂ ਰਿਣੀ ਆ। ਸੰਦੀਪ, ਆਪਣਾ ਐਡਰੈਸ ਵੀਰੇ।
ਐਡਰੈਸ ਆਪਣਾ ਹੈਗਾ ਜੀ ਪਿੰਡ ਮੂਧਲਿਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ, ਤੇ ਨੰਬਰ?
ਅੱਸੀ ਪੰਜ ਸੌ ਤਰਤਾਲੀ ਚੁਰੰਜਾ ਇੱਕ ਸੌ ਚੌਦਾਂ ਜੀ।
ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ ਨੰਬਰ ਭਰਾ ਦਾ। ਤੇ ਸੰਦੀਪ ਵੀਰੇ, ਆ ਝੋਟੀ ਮੈਂ ਦੀ ਕੀ ਡਿਟੇਲ ਆ?
ਇਹ ਜੀ ਦੂਜਾ ਸੂਆ ਸੂਣੀ ਆ, ਬਿਲਕੁਲ ਤਿਆਰ ਆ, ਅੱਜ ਸੂਪੇ ਜਾਂ ਕੱਲ ਸੂਪੇ।
ਠੀਕ ਆ, ਹਾਂਜੀ, ਠੀਕ ਆ।
ਹਾਂਜੀ ਹਾਂਜੀ,
ਤੇ ਥਣਾ ਥੁਣਾ ਲੋ ਭਾਰ ਲੋ ਓਕੇ ਆ।
ਬਿਲਕੁਲ ਓਕੇ ਆ ਜੀ,
ਮੇਰੇ ਹਿਸਾਬ ਨਾਲ ਇਹਨੇ ਸ਼ਾਮ ਤੱਕ ਊਂ ਸੂਈ ਪੈਣਾ ਕਰਮ ਵਾਲੀ ਨੇ, ਹਨਾ?
ਸੂਈ ਪੈਣਾ। ਹਾਂਜੀ, ਬਿਲਕੁਲ ਤਿਆਰ ਆ ਜੀ।
ਤੇ ਇਹਦੇ 'ਚ ਤਾਂ ਕੋਈ ਦੋ ਰਾਇ ਹੀ ਨਹੀਂ।
ਨਾ ਜੀ ਨਾ,
ਤੇ ਇਹਨੇ ਦੁੱਧ ਪਿਛਲੇ ਸੂਏ ਦਾ?
ਦੁੱਧ ਨੇ ਪਿਛਲੇ ਸੂਏ ਦਿੱਤਾ ਵਾ ਜੀ ਨੌ ਲੀਟਰ, ਇਹ ਕਿ ਦਸ ਦੇ ਦੇ ਗਿਆਰਾਂ ਦੇ ਦੇ, ਦੇਣਾ ਵੀ ਚਾਹੀਦਾ।
ਠੀਕ ਆ, ਦੇ ਦੂਗੀ। ਵਿਰਲਾਂ ਵਰਲਾਂ ਬੜੀਆਂ ਚੰਗੀਆਂ ਹਨਾ, ਬਸ ਕੱਲਾ ਸਿੰਗ ਹੀ ਆ, ਬਾਕੀ ਓੜਾ ਬੰਨਾ ਹੀ ਨਹੀਂ ਕੋਈ।
ਬਹੁਤ ਸਫਾਈਆਂ ਕੱਟੀ ਦੀ, ਨੋੜਾ ਬੰਨਾ ਹੀ ਕੋਈ ਨਹੀਂ।
ਸੰਦੀਪ, ਤੋਰ ਕਰਾਈਏ ਚੈੱਕ ਇਹਦੀ ਵੀਰੇ।
ਹਾਂਜੀ ਜ਼ਰੂਰ
ਲਓ ਵੀ ਸੱਜਣੋ, ਲੇਵੇ ਭਾਂਡੇ ਲਿਓ ਨਾ, ਤੁਹਾਨੂੰ ਬਹੁਤ ਚੰਗਾ ਭੁਲੇਖਾ ਪਾਊਗੀ, ਕਿਉਂਕਿ ਲੇਵੇ ਭਾਂਡੇ ਦੀ ਬਰੀਕੀ ਮੈਨੂੰ ਬੜੀ ਪਸੰਦ ਆਈ ਇਹਦੀ। ਸਿੰਗ ਜ਼ਰੂਰ ਵਿਚਾਰੀ ਦਾ ਐਨੂੰ ਹੀ ਲੈ ਜਾ ਸੰਦੀਪ ਵੀਰੇ। ਵੇਖੋ, ਤੇ ਇੱਕ ਨਾ ਥੋੜੀ ਜੀ ਕਿਸੇ ਭੈਣ ਭਰਾ ਨੇ ਸਾਂਭੀ ਘੱਟ ਆ, ਹਨਾ ਸੰਦੀਪ?
ਜੀ ਜੀ ਸਾਂਭ ਘੱਟ।
ਵੇਖੋ ਸੱਜਣੋ, ਵਿਰਲ ਵੁਰਲ ਵੇਖੋ ਕਰਮ ਵਾਲੀ ਨੂੰ ਲੱਗੀ, ਜਿਵੇਂ ਨਾ ਲੱਖ ਵਾਲੀ ਮੈਂਹ ਵਾਲਾ ਲੇਵਾ ਲਾਈ ਫਿਰਦੀ ਆਪਦੇ ਆਪ ਨੂੰ। ਵੇਖੋ ਵੇਖੋ।
ਇਦਾਂ ਇਦਾਂ ਹੀ ਆ।
ਤੇ ਬਾਕੀ ਸੱਜਣੋ, ਵਿਰਲਾਂ ਵੁਰਲਾਂ ਵਾਲੀਆਂ ਮਈਆਂ ਨਾ ਕਰਮ ਵਾਲੀਆਂ ਦੁੱਧ ਦੇ ਜਾਂਦੀਆਂ, ਕਿਉਂਕਿ ਕੋਈ ਬਰੀਕੀ ਹੈਗੀ ਹੈ ਇਹਦੇ 'ਚ।
ਹਾਂਜੀ, ਬਹੁਤ ਚੰਗੀ ਹੈ।
ਹਾਂ ਵਾਕਈ ਵੇਖੋ ਸੱਜਣੋ, ਆਪਸੀ ਥਣਾਂ ਦਾ ਨਾ ਯਾਰ ਗੈਪ ਦੂਰੀ
ਚੰਗੀ ਸੇਵਾ ਕਰੇ ਕੋਈ ਭੈਣ ਭਰਾ, ਨਾਰਮਲ ਗਿਆਰਾਂ ਕਿਲੋ ਬਾਰਾਂ ਕਿਲੋ ਦੁੱਧ ਦੇ ਦੂਗੀ।
ਵੇਖੋ। ਕਰਮ ਵਾਲੀ ਨੇ ਬੈਕ ਨੂੰ ਵੀ ਕਿੰਨਾ ਸੋਹਣਾ ਲੇਵਾ ਤਿਆਰ ਕੀਤਾ। ਤੇ ਇੱਥੋਂ ਤੁਸੀਂ ਨਾ ਹੁਣ ਇਹਦੀਆਂ ਵਿਰਲਾਂ ਵੇਖਿਓ ਯਾਰ, ਕਿਆ ਬਾਤ ਆ। ਲੱਗੇ ਨਾ ਯਾਰ ਗਿੱਠ ਗਿੱਠ ਦੇ ਥਣ ਕਰਮ ਵਾਲੀ ਨੂੰ ਵੇਖੋ, ਕੌਲੀਆਂ ਵਾਲਾ ਲੇਵਾ ਵੀ ਕਹਿ ਸਕਦੇ ਆਪਾਂ ਇਹਦਾ। ਤੇ ਸੰਦੀਪ ਵੀਰੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਮੁੱਲ ਨਹੀਂ ਕਰਨੇ ਸੰਧੂ ਸਾਹਿਬ, ਬਸ ਦੇ ਦੇਣ ਲੈਣੀ ਪਚਾਸੀ ਹਜ਼ਾਰ ਦੀ ਦੇ ਦਈਏ, ਕਰ ਦਾਂਗੇ, ਆਪੇ ਭੈਣ ਭਰਾਵਾਂ ਨੇ ਕਰਾ ਲੈਣਾ।
ਉਦਣ ਵਾਂਗੂ ਦੇਣ ਲੈਣ ਹੀ ਵੀ ਆ ਕਰ ਦਈਏ ਪਿਆਰ ਮੁਹੱਬਤ। ਅੱਛਾ, ਮਾਰਨਗੇ ਧੱਕੇ।
ਮਾਰਦੇ ਹੈਗੇ, ਕੋਈ ਗੱਲ ਨਹੀਂ, ਇਹਨਾਂ ਦਾ ਪੂਰਾ ਸਤਿਕਾਰ ਆ।
ਠੀਕ ਹੈ ਠੀਕ ਹੈ ਠੀਕ ਠੀਕ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਪਚਾਸੀ ਹਜ਼ਾਰ ਰੁਪਈਆ ਸੱਜਣੋ, ਚੰਗੀ ਝੋਟੀ ਆ। ਤੇ ਥੋੜ੍ਹੀਆਂ ਜਿਹੀਆਂ ਇਹ ਨੋਟ ਕਰ ਲਿਓ ਵੀ ਮੈਂ ਉੱਚੇ ਥਾਂ ਤੇ ਮੱਝਾਂ ਨੀਵੇਂ ਥਾਂ, ਕਿਉਂਕਿ ਥੋੜਾ ਉਧਰ ਥਾਂ ਥੂ ਸਾਫ਼ ਕਰਨ ਵਾਲਾ ਸੀ ਇਸ ਕਰਕੇ।
ਅੱਜ ਸੂਪੇ ਕੱਲ੍ਹ ਸੂਪੇ। ਹਾਂਜੀ ਹਾਂਜੀ ਜੀ।
ਤੇ ਸੰਦੀਪ ਵੀਰੇ ਆਹ ਝੋਟੀ
ਇਹ ਇਹ ਵੀ ਦੂਜੇ ਸੂਏ ਆ ਜੀ।
ਠੀਕ ਆ, ਓਕੇ, ਦੂਜਾ ਸੂਆ।
ਹਾਂਜੀ ਜੀ ਜੀ।
ਤੇ ਇਹ ਦਿਨ ਕਿੰਨੇ ਲੈ ਜੂ?
ਇਹਦੇ ਵੀ ਦੇਣਾ ਜੀ, ਵੇਖੋ ਹੋ ਗਿਆ, ਅੱਜ ਹੈਗੀ ਆ ਚਾਰ ਤਰੀਕ, ਸੱਤ ਤਰੀਕ ਨੂੰ ਦਿਨ ਪੂਰੇ ਜਿਹੜੇ ਉੱਤੇ, ਬਾਕੀ ਪੰਜ ਚਾਰ ਲੈ ਜੇ ਤੇ ਹਫ਼ਤੇ ਦੇ ਵਿੱਚ ਵਿੱਚ ਸੂਪੂਗੀ ਜੀ।
ਹਾਂਜੀ, ਮੰਨ ਲਾ ਹਫਤੇ ਦੇ ਵਿੱਚ ਵਿੱਚ ਸੂੰਦੀ ਰੱਖ ਲਗੇ। ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ ਪਹਿਲਾਂ ਨੇ?
ਇਹਨੇ ਦੁੱਧ ਦਸ ਲੀਟਰ ਦਿੱਤਾ ਜੀ।
ਦੇਤਾ ਹੋਊਗਾ, ਕੁਆਲਿਟੀ ਚੰਗੀ ਆ ਹਨਾ।
ਕੁਆਲਿਟੀ ਬਹੁਤ ਜ਼ਿਆਦੀ ਚੰਗੀ ਆ ਜੀ।
ਸੰਦੀਪ ਕੱਢੀਏ ਬਾਹਰ ਇਹਨੂੰ ਵੀ।
ਹਾਂਜੀ ਹਾਂਜੀ,
ਤੇ ਥਣਾ ਲੋ ਤੇ ਭਾਰ ਲੋ ਓਕੇ ਆ ਨਾ?
ਬਿਲਕੁਲ ਓਕੇ ਆ ਜੀ।
ਠੀਕ ਆ, ਚਲੋ ਧੰਨਵਾਦ, ਲਿਆ ਕਰਾ।
ਹਾਂਜੀ ਹਾਂਜੀ। ਹਾਂ, ਕੋਈ ਇਹਦੇ ਛੇੜਖਾਨੀ ਨਹੀਂ ਕੀਤੀ, ਓਰੀਜਨਲ।
ਹਾਂ ਵਾਕਿਆ ਹੀ ਵੇਖੋ ਸੱਜਣੋ, ਦੋ ਨੰਬਰ ਤੇ ਤੁਹਾਨੂੰ ਜਿਹੜੀ ਝੋਟੀ ਚਲਾ ਕੇ ਵਿਖਾਉਣੇ ਆ, ਲੇਵੇ ਭਾਂਡੇ ਲਈ ਇਹ ਵੀ ਸਾਫ ਸੁਥਰੀ ਤੇ ਪਤਲੀ ਚਮੜੀ ਦੀ ਆ। ਸੰਦੀਪ ਕਹਿੰਦਾ ਵੀ ਰੀਝਨਲ ਸਿੰਗ ਆ, ਕੋਈ ਐ ਛੇੜਖਾਨੀ ਨਹੀਂ ਇਹਦੇ ਸਿੰਗ ਨਾਲ ਕੀਤੀ। ਗਾਂਹ ਵੀ ਤੇ ਹੁਣ ਵੀ ਵੇਖਿਓ, ਮੁੜਦੀ ਦਾ ਸਿਰ ਮੂੰਹ ਚੈੱਕ ਕਰ ਲਓ।
ਥਣ ਚੱਡੇ ਦੀ ਬਹੁਤ ਸਾਫ।
ਹਾਂ ਵੇਖਿਓ, ਵਾਕਈ ਕੁਆਲਿਟੀ ਸੱਜਣੋ, ਇਹ ਵੀ ਝੋਟੀ ਦੇ ਵਿੱਚ ਚੰਗੀ ਦੁੱਧ ਵਾਲੀ ਆ, ਕੋਈ ਸ਼ੱਕ ਨਹੀਂ। ਵਿਰਲ ਵੁਰਲ ਸੋਹਣੀ ਆ, ਪਤਲੀ ਚਮੜੀ ਦੀ ਆ। ਤੇ ਅੱਗੇ ਸੱਜਣੋ ਤੁਹਾਨੂੰ ਇੱਕ ਮੱਝ ਆਪਾਂ ਚੰਗੇ ਦੁੱਧ ਵਾਲੀ ਸੂਈ ਸਵਾਈ ਵੀ ਵਿਖਾ ਦੇਣੀ ਆ। ਸੰਦੀਪ ਵੀਰੇ ਇਹਦਾ ਸ਼ਾਹ ਜੀ ਰੇਟ
ਇਹਦਾ ਰੇਟ ਉਹੀ ਆ ਪਚਾਸੀ ਹਜ਼ਾਰ ਹੀ ਜੀ।
ਅੱਜ ਕੀ ਗੱਲ ਕੀ ਖਾ ਕੇ ਆ ਗਿਆ, ਪਚਾਸੀ ਪਚਾਸੀ ਕਰੀ ਜਾਨਾ, ਦੇਣ ਲੈਣ ਵਾਲੀ ਗੱਲ ਆ।
ਬਸ ਦੇਣ ਲੈਣ ਵਾਲੀ ਗੱਲ ਆ ਜੀ। ਵਾਹ, ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਘਰ ਦੀ ਮਾੜੀ ਜੀ ਪਰੇ ਨੂੰ ਵਿਖਾ ਦਈਏ ਥਾਂ ਲੇਵਾ ਇਹਦਾ, ਪੂਛ ਫੜੀ। ਵੇਖੋ ਸੱਜਣੋ, ਥਾਲੇ ਦੀ ਕੁਆਲਿਟੀ ਵੇਖੋ।
ਬਣੂਗੀ ਬਹੁਤ।
ਹਾਂ, ਲੇਵਾ ਸੋਹਣਾ ਤਿਆਰ ਕਰ ਜੂ ਜਿੰਨੇ ਜੋਗੀ ਆ, ਹਨਾ?
ਹਾਂਜੀ ਹਾਂਜੀ, ਜੇ ਕਿ ਭੈਣ ਭਰਾ ਨੇ ਮੰਨ ਲਓ ਕਿ ਸਾਈ ਪਾ ਦੇਣ ਜਾਂ ਸੂਈਆਂ ਖੜਨੀਆਂ ਤਾਂ ਸਵਾ ਕੇ ਵੀ ਦੇ ਦਾਂਗੇ।
ਹਾਂ, ਇੰਨੀ ਖੁੱਲੀ ਛੋੜ ਨਹੀਂ।
ਹੋਰ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਠੀਕ ਆ ਜੱਟਾ, ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ, ਨੋਟ ਕਰ ਲਿਓ, ਸੂਣ ਨੂੰ ਤਿਆਰ ਝੋਟੀਆਂ, ਬਾਈ ਕਹਿੰਦਾ ਸਾਈ ਪਾ ਦਿਓ ਤੇ ਬੇਸ਼ੱਕ ਦੀ ਨਾ ਸੂਈਆਂ ਤੋਂ ਲੈ ਜਿਓ, ਕੋਈ ਚੱਕਰ ਨਹੀਂ।
ਜੀ ਜੀ,
ਤੇ ਸੰਦੀਪ ਵੀਰੇ, ਆਹ ਮੈਂਹ ਦਾ ਕੀ ਹਿਸਾਬ ਕਿਤਾਬ ਆ?
ਇਹ ਮੈਂ ਤੇ ਦੋਧੀਆਂ ਦੀ ਤੇ ਜਾਂ ਡੇਅਰੀ ਵਾਲੇ ਦੀ ਜਾਂ ਗਵਾਲੇ ਦੀ ਜਾਨ ਕਹਿ ਦੀ, ਉਹ ਚੀਜ਼ ਆ ਇਹ।
ਅੱਛਾ, ਕਿਆ ਬਾਤ ਆ।
ਆ ਅੱਜ ਇਹਨੂੰ ਤੀਜਾ ਦਿਨ ਆ ਤੇ ਗਿਆਰਾਂ ਕਿਲੋ ਦੁੱਧ ਇਹਦੇ ਕੋਲ ਤਿਆਰ ਆ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ ਕੰਡੇ ਵਾਲਾ
ਗਿਆਰਾਂ ਕਿਲੋ ਕੰਡੇ ਵਾਲਾ, ਉਹਨਾਂ ਬੜੀ ਗਰੰਟੀ ਦਿੱਤੀ ਆ। ਆਪਾਂ ਚਲੋ ਇਹ ਬਹੁਤਾ ਨਹੀਂ ਕਹਿੰਦੇ, ਸੋਲਾਂ ਕਿਲੋ ਦੇ ਦੂਗੀ ਉਹ ਤੇ।
ਦੇਣਾ ਚਾਹੀਦਾ, ਵਜੂਦ ਬਹੁਤ ਵੱਡਾ।
ਹਾਂ, ਉਹ ਕਹਿੰਦੇ ਵੀਹ ਕਿਲੋ ਦਊਗੀ।
ਅੱਛਾ, ਕਿਆ
ਹਾਂ, ਤਾਂ ਆਪਾਂ ਸੋਲਾਂ ਕਵਾਂਗੇ।
ਕੱਢ ਕੇ ਲਿਆ ਸੰਦੀਪ। ਤੇ ਬੱਚਾ ਕੀ ਦੇਗੀ ਇਹ?
ਬੱਚਾ ਨੇ ਕੱਟਾ ਦਿੱਤਾ ਹੈ ਜੀ।
ਤੇ ਚੋਣ ਚਾਣ ਐ ਨੂੰ ਹੀ ਲੈ ਜਾ।
ਮੈਂ ਨਾ ਗੱਲਾਂ ਹੀ ਛੱਡ ਦੋ ਚੋਣ ਵਾਲੀਆਂ ਤੇ ਇਹਦੀਆਂ।
ਅੱਛਾ, ਕਿਆ ਬਾਤ ਆ।
ਹਾਈ ਸ਼ਾਬਾਸ਼,
ਵੇਖੋ ਸੱਜਣੋ, ਮੈਂਹ ਦਾ ਢਾਂਚਾ ਵੇਖੋ, ਕਿਆ ਬਾਤਾਂ ਹੀ ਆ।
ਰੰਗ ਭਾਗ ਉਹਨੂੰ ਤੋੜ ਦਿੰਦੇ ਫੇਰ।
ਹਾਂ, ਨਹੀਂ ਨਹੀਂ, ਲੰਮੀ ਤੋਰਾਂਗੇ ਵੀਰੇ ਆਪਾਂ, ਜੱਜਮੈਂਟ ਹੋ ਜਾਂਦੀ ਪਸ਼ੂ ਦੀ, ਹੈਨਾ?
ਜੀ ਜੀ ਜੀ, ਜਵਾਬ ਪਸਮਾ ਤੇ ਇਹਨੂੰ ਹੀ ਲੱਗਾ ਜਿਹੜਾ ਲੱਗਾ।
ਕਿਆ ਬਾਤ ਆ। ਵੇਖੋ ਢਾਂਚਾ ਬਹੁਤ ਹੀ ਵੱਡਾ ਮੈਂਹ ਦਾ, ਕੋਲੇ ਆ ਕੇ ਵੇਖੋਗੇ ਪਸੰਦ ਆਊਗੀ, ਕਿਉਂਕਿ ਵੱਡੇ ਸਰੀਰ ਢਾਂਚੇ ਦੀ ਮੈਂਹ। ਤੇ ਯਾਰ ਇੰਨਾ ਦੁੱਧ ਬਾਈ ਦੀ ਗੱਲ ਵਾਂਗੂ ਨਾ ਦੇਊਗੀ, ਮਿਲਕ ਵੇਨ ਵੀ ਨਾ ਰੱਸੇ ਪਿਆ ਵਾਂਗੂ ਆਉਂਦੀ ਆ ਕਰਮ ਵਾਲੀ ਦੇ ਲੇਵੇ ਨੂੰ। ਤੇ ਨਾੜਾਂ ਨੂੜਾਂ ਲੇਵੇ ਤੇ ਮੈਂ ਨੇੜਿਓਂ ਵਿਖਾਉਣਾ ਤੁਹਾਨੂੰ ਇਹਦੀਆਂ ਚੈੱਕ ਕਰਕੇ ਵੇਖਿਓ, ਲੇਵੇ ਤੇ ਜਗਦੀਆਂ ਨਾੜਾਂ ਕਰਮ ਵਾਲੀ ਦੇ। ਹੋ ਜਾਂਦੇ ਮਾੜੀ ਜੀ ਸਿੱਧੀ।
ਹਾਂਜੀ, ਆ ਜਾ ਗਾਂ ਜਾ।
ਆ ਚਕਾਈ ਲੱਤ ਸੰਦੀਪ ਇਹਦੀ ਪਰੇ ਨੂੰ।
ਇਧਰੋਂ ਵੇਖੋ, ਵੇਖੋ ਜੀ, ਇਧਰੋਂ ਵੇਖੋ,
ਬਸ ਵਾਕਿਆ ਹੀ ਵੇਖੋ ਸੱਜਣੋ,
ਜਿਹੜੀ ਤੁਹਾਨੂੰ ਗੱਲ ਦੱਸੀ ਆ ਨਾ ਬਸ।
ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਮਿਲਕ ਵੇਨ ਰੱਸੇ ਪੈ ਵਰਗੀ ਆ ਕੇ ਟੱਚ ਹੁੰਦੀ ਆ। ਵੇਖੋ ਇੱਥੋਂ ਨਾੜਾਂ ਵੇਖੋ, ਲੇਵਾ ਭਰਿਆ ਪਿਆ ਤੇ ਸਰੀਰ ਤੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦੀਆਂ ਹੋਣੀਆਂ ਵੀ ਕਿਵੇਂ ਇਹਦੇ ਜਾਲ ਵਿਛਿਆ ਕਰਮਾਂ ਵਾਲੀ ਦੇ। ਤੇ ਇਹਦਾ ਸੰਦੀਪ ਵੀਰੇ ਫਿਰ
ਇਹਦਾ ਲੈਣ ਦੇਣ ਹੀ ਇੱਕ ਵੀਹ ਬਸ।
ਅੱਛਾ, ਤੇਰਾ ਮਨ ਹੋਣਾ ਵੀ ਜੇ ਕਿਸੇ ਨੇ ਲੈ ਲਈ ਠੀਕ ਆ, ਨਹੀਂ ਘਰੇ ਚੋਲੂੰਗਾ, ਹਨਾ?
ਹਾਂ, ਬਸ ਘਰੇ ਜਦੋਂ ਦੋਨਾਂ ਦੁੱਧ ਦਾ ਕਰੂਗੀ ਮੈਂ।
ਆ ਦੋਨੇ ਕੰਮ ਭਾਲਦਾ ਤੂੰ ਅੱਜ।
ਇਹ ਦੋਨੇ ਨਹੀਂ, ਮੁੱਲ ਜਾਇਜ਼ ਰੱਖਣੇ ਆ।
ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ ਦੀ ਦੇ ਦੇਣੀ ਭੈਣ ਭਰਾਵਾਂ ਨੂੰ,
ਸੱਜਣੋ, ਆਹ ਕੱਟਾ ਇਹਦਾ ਨਾੜੂਗਾ ਗਿੱਲਾ ਬਿਲਕੁਲ ਨਾਲ ਆ, ਚੈੱਕ ਕਰ ਲਓ, ਦੇਖ ਲਓ,
ਜਿੱਲਾ ਨਾੜੂ ਨਾਲ ਗਏ।
ਨਜ਼ਰ ਆਉਂਦਾ ਤੁਹਾਨੂੰ। ਤੇ ਸੰਦੀਪ ਵੀਰੇ, ਆਹ ਮੈਂਹ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ, ਇਹ ਮੈਂ ਗੱਭਣ ਆ ਜੀ।
ਗੱਭਣ ਮੈਂਹ ਆ
ਹਾਂ, ਇੱਕ ਸੂਆ ਅਸੀਂ ਘਰ ਚ ਹੋਇਆ ਇਹਦਾ।
ਇਹਦਾ ਪਹਿਲਾਂ।
ਹਾਂ, ਹੁਣ ਤੀਜੇ ਸੂਏ ਸੂਣੀ ਆ ਜੀ।
ਅੱਛਾ, ਤੀਜੇ ਸੂਏ ਇਹ ਸੂਣੀ ਆ ਤੇ ਦੋ ਕੁ ਵਾਲ ਹੀ ਆ ਪੂਛ 'ਚ ਜਿਹੜੇ ਚੱਟੇ ਆ, ਤੇ ਬਾਕੀ ਸਾਰੀ ਸ਼ਾਹ ਕਾਲੀ ਆ।
ਹਾਂਜੀ ਹਾਂਜੀ, ਹਾਂ, ਸ਼ਾਹ ਕਾਲੀ
ਇਹਦਾ ਸਰੀਰ ਵੀ ਸਾਰਾ ਨਾੜਾਂ ਨਾਲ ਭਲੇ ਵਿੰਨੀ ਪਈ ਆ, ਹਨਾ?
ਮੈਂ ਨਾ ਬਹੁਤ ਕੁਆਲਿਟੀ ਵਾਲੀ ਦੀਆਂ ਨਾੜਾਂ ਹਵਾਨੇ ਦੇ ਸਰੀਰ ਤੇ ਬਹੁਤ ਜ਼ਿਆਦੀਆਂ, ਇਸ ਤਰ੍ਹਾਂ ਬਿਜਲੀ ਘਰ ਬਣਿਆ।
ਵਾਕਿਆ ਹੀ ਕੋਈ ਸ਼ੱਕ ਨਹੀਂ। ਤੇ ਸੰਦੀਪ ਵੀਰੇ, ਸੂਆ ਇਹ ਕਿਹੜਾ ਦੱਸਤੀ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂ,
ਤੇ ਕਿੰਨਾ ਦੁੱਧ ਚੋਲਿਆ ਤੂੰ ਘਰੇ ਚੋਈ ਆ?
ਮੈਂ ਤੇ ਇਹਦੇ ਕੋਲੋਂ ਚੋਇਆ ਜੀ ਅਠਾਰਾਂ ਕਿਲੋ ਜੀ।
ਅਠਾਰਾਂ ਕਿਲੋ ਦੁੱਧ ਆਪਦੀ ਸੇਵਾ ਤੇ, ਤੇ ਜੇ ਕੋਈ ਤੇਰੇ ਨਾਲੋਂ ਵੱਧ ਸੇਵਾ ਵਾਲਾ ਤਾਂ ਦੁੱਧ ਵੱਧ ਦੇ ਦੂ, ਹਨਾ?
ਸੇਵਾ ਦੇ ਵੱਧ ਦੇ ਦੂਗੀ, ਦੇ ਦੂ ਦੇ ਦੂਗੀ।
ਬੜੀ ਕੁਆਲਿਟੀ ਆ ਮੈਂ ਦੇ ਵਿੱਚ।
ਬੜੇ ਬੜੇ ਭੈਣ ਭਰਾ ਸੇਵਾ ਕਰਨ ਵਾਲੇ।
ਤੇ ਸੰਦੀਪ ਦਿਨ ਕਿੰਨੇ ਲੈ ਜੂ ਸ਼ਾਹ?
ਦੇਣੇ ਜੀ ਇੱਕ ਹਫ਼ਤਾ ਲੈ ਜੂਗੀ।
ਇੱਕ ਹਫਤਾ ਬੜੇ ਮੌਜ ਨਾਲ। ਤੇ ਥਣਾ ਥੁਣਾ ਲੋ ਭਾਰ ਲੋ ਓਕੇ ਆ ਨਾ,
ਬੜੇ ਮੈਂ ਨਾ ਬੇਫਿਕਰੇ ਹੋ ਕੇ, ਫੁੱਲ ਗਾਰੰਟੀ ਆ।
Full guarantee. ਲੈ ਚੱਲ ਕਰਾ ਤੋਰ ਕਰਾ ਚੈੱਕ ਇਹਦੀ, ਫੇਰ ਆਪਾਂ ਇਹਦਾ ਲੇਵਾ ਭਾਂਡਾ ਨੇੜ ਤੋਂ ਭੈਣਾਂ ਭਰਾਵਾਂ ਨੂੰ ਚੈੱਕ ਕਰਾਵਾਂਗੇ ਕਿ ਖਰੀਦਣ ਦੇ ਵਿੱਚ ਸੱਜਣੋ ਕੋਈ ਪਰੇਸ਼ਾਨੀ ਨਾ ਆ ਜੇ ਤੁਹਾਨੂੰ।
ਹਾਂਜੀ ਹਾਂਜੀ,
ਘਰੇ ਚੋਈ ਵੀ ਬਾਈ ਦੀ ਮੈਂ ਆ ਸੱਜਣੋ, ਵੇਖੋ ਤੇ ਨਸਲ ਤੁਸੀਂ ਦੱਸਣੀ ਆ ਕਮੈਂਟ ਕਰਕੇ ਕਿ ਕਿਹੜੀ ਲੱਗਦੀ ਆ ਤੁਹਾਨੂੰ। ਵੇਖਿਓ, ਲਾਇਓ ਗੈਸ ਸਾਰੇ ਭੈਣਾਂ ਭਰਾ ਵੀ ਕਿਹੜੇ ਪਾਸੇ ਨੂੰ ਇਹ ਟੱਚ ਮਾਰਦੀ ਆ। ਬਹੁਤ ਚੰਗੀ ਮੈਂ ਆ ਸੱਜਣੋ, ਹਰ ਪੱਖ ਤੋਂ, ਥਾਣ ਵਾਲੇ ਪੱਖ ਤੋਂ ਲਾ ਲਓ, ਦੁੱਧ ਵਾਲੇ ਪੱਖ ਤੋਂ ਲਾ ਲਓ, ਸਰੀਰਕ ਢਾਂਚੇ ਦੇ ਪੱਖ ਤੋਂ ਵੇਖੋਗੇ ਤਾਂ ਨਾ ਪਸੰਦ ਆਉਂਦੀ ਆ ਹਰੇਕ ਬੰਦੇ ਦੀ। ਕੁਆਲਿਟੀ ਇੱਥੋਂ ਵੇਖ ਕੇ ਦੱਸ ਦਿਓ। ਵੇਖੋ ਵਿਰਲਾਂ ਵਰਲਾਂ ਤੇ ਬਾਕੀ ਸੁਭਾਅ ਵੀ ਚੰਗਾ ਹਨਾ ਵੀਰੇ।
ਬਹੁਤ ਸ਼ਾਂਤ ਸੁਭਾਅ ਦੀ ਹੈ।
ਤੇ ਸੰਦੀਪ ਜਿਵੇਂ ਘਰੇ ਚੋਈ ਆ ਵੀਰੇ, ਕਿੰਨਾ ਕੁ ਚਿਰ ਫਿਰ ਮਿਲ ਗਈ ਸੀ
ਇਹ ਜੀ ਅੱਠ ਮਹੀਨੇ ਤੱਕ ਦੁੱਧ ਦਿੰਦੀ ਹੈ ਗੱਭਣ ਹੋ ਕੇ।
ਗੱਭਣ ਹੋ ਕੇ ਵੀ?
ਹਾਂ,
ਵੀ ਐ ਨਹੀਂ ਹੈਗਾ ਵੀ ਕਈ ਤਿੰਨਾਂ ਕੁ ਮਹੀਨਿਆਂ ਤੋਂ ਕਹਿ ਦਿੰਦੀਆਂ ਪਰੇ ਹੋ ਜਾ।
ਨਾ ਨਾ ਨਾ, ਉਹ ਕੰਮ ਨਹੀਂ ਹੈਗਾ ਇਹਦਾ,
ਠੀਕ ਆ, ਬਾਕੀ ਜਾਤ ਬਰੀਡ ਆ ਹਨਾ।
ਬਹੁਤ ਜ਼ਿਆਦਾ।
ਵੇਖਿਓ ਸੱਜਣੋ, ਮੈਂ ਤੁਹਾਨੂੰ ਨੇੜ ਤੋਂ ਇਹਦੇ ਥਾਂ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰਾਉਣਾ। ਪਰ ਇਹਨੂੰ ਕਰੀ ਸੰਦੀਪ ਵੀਰੇ, ਤੇ ਵੇਖਿਓ
ਆ ਵੱਟ ਵੁੱਟ ਕੱਢੂਗੀ ਅਜੇ ਸੂਣ ਲੱਗਿਆ ਜੀ।
ਵੇਖੋ ਸੱਜਣੋ, ਇਹ ਇੱਥੋਂ ਇਹਦੇ ਸਰੀਰ ਤੇ ਵੀ ਵੇਖੋ ਕਿਵੇਂ ਨਾੜਾਂ ਜਗਦੀਆਂ ਨਾ ਕਰਮ ਵਾਲੀ ਦੇ। ਤੇ ਸੰਦੀਪ ਵੀਰੇ ਫਿਰ ਇਹਦਾ ਰੇਟ ਸ਼ਾਹ ਜੀ?
ਰੇਟ ਤੇ ਸ਼ਾਹ ਜੀ ਇਹਦਾ ਹੁਣ ਨਾ ਤੁਹਾਨੂੰ ਕੀ ਦੱਸੀਏ ਕਿ ਜਦੋਂ ਮਹੀਂ ਘਰ ਚੋਲੀਏ ਨਾ ਸੂਆ ਇੱਕ, ਉਹ ਹੀ ਪੈਸੇ ਪੂਰੇ ਕਰ ਦਿੰਦੀ ਆ।
ਹਾਂ ਵਾਕਿਆ ਹੀ ਹਨਾ।
ਲਈ ਤੇ ਮਹਿੰਗੀ ਆ, ਤਾਂ ਹੁਣ ਭੈਣ ਭਰਾਵਾਂ ਨੂੰ ਬਸ ਜਿੰਨਾ ਕਿ ਜਾਇ ਪ੍ਰੇਮ ਪਿਆਰ ਵਧਾਉਣਾ ਵਾ।
ਅੱਛਾ ਵੀ ਯਾਦ ਕਰਨ ਹਨਾ ਵੀ ਸੰਦੀਪ ਤੋਂ ਹੀ ਮੈਂ ਲੈਣੀ ਆ।
ਆਹ ਯਾਦ ਕਰਨਾ ਮੈਂ ਤਾਂ ਬੜੇ ਰੁਪਈਆਂ ਦੀ।
ਹਾਂ, ਕਿੰਨੇ ਦੀ ਦੇ ਦਈਏ ਫਿਰ?
ਹਾਂਜੀ, ਇੱਕ ਪੰਜ ਦੀ ਦੇ ਦਈਏ।
ਇੱਕ ਲੱਖ ਪੰਜ ਹਜ਼ਾਰ ਦੀ।
ਹੋਰ
ਪਿਆਰ ਮੁਹੱਬਤ ਤਾਂ ਕਰਾ ਹੀ ਜਾਣਾ।
ਉਹ ਤੇ ਆਪੇ ਕਰਾ ਲੈਣਾ ਸਾਡੇ ਭੈਣ ਭਰਾਵਾਂ ਨੇ।
ਠੀਕ ਹੈ ਠੀਕ। ਲਓ ਵੀ ਸੱਜਣੋ ਵੇਖਿਓ, ਇੱਕ ਲੱਖ ਤੇ ਪੰਜ ਹਜ਼ਾਰ ਦੀ ਵੀਰ ਨੇ ਕਿਹਾ, ਤੇ ਬਾਕੀ ਪਸੰਦ ਤੁਹਾਡੀ ਆ ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ।
ਹਾਂਜੀ ਹਾਂਜੀ, ਗੱਲਬਾਤ ਗੱਲਬਾਤ ਕਰ ਲਓ ਬਾਈ,
ਤੇ ਫੋਨ ਲਾ ਕੇ ਕਰਿਓ ਗੱਲਬਾਤ।
ਗੱਲ ਮੇਰੇ ਨਾਲ ਕਰਾ।
ਹਾਂਜੀ
ਹਾਂਜੀ ਬਾਈ ਜੀ, ਆਪਣੇ ਜਿਹੜੇ ਭੈਣ ਭਰਾਵਾਂ ਨੇ ਮੱਝਾਂ ਖੜੀਆਂ ਵਾ, ਅਗਲੇ ਦਿਨ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਉਹ ਆਂਦੇ ਜੋ ਤੁਸੀਂ ਦੱਸਿਆ ਨਿਰਾ ਹੀ ਸੋਨਾ ਵਾ।
ਹਾਂਜੀ ਹਾਂਜੀ ਠੀਕ ਆ,
ਉਹਨਾਂ ਦਾ ਵੀ ਧੰਨਵਾਦ ਆ ਜੀ, ਜਿਹੜੇ ਸੱਚਾਈ ਨੂੰ ਸੱਚਾਈ ਆਂਦੇ ਆ।
ਬਿਲਕੁਲ ਵੱਡੀ ਗੱਲ ਆ,
ਹਾਂ, ਤੇ ਬਾਕੀ ਇੰਨਾ ਜ਼ਿਆਦਾ ਪ੍ਰੇਮ ਪਿਆਰ ਦਿੱਤਾ ਨਾ ਤੁਹਾਡੀ ਵੀਡੀਓ ਦੇ ਸਦਕਾ, ਉਹ ਪਹਾੜਾਂ ਤੱਕ ਮੱਝਾਂ ਪਹੁੰਚਾ ਕੇ ਆਏ ਆ ਜੀ।
ਸ਼ੁਕਰ ਆ।
ਗਾੜ ਦੇ ਮੈਨੂੰ ਪਹਾੜ ਦੇਖਦੇ ਸੀਗੇ, ਯਾਦ ਕਰਦਾ।
ਠੀਕ ਆ, ਹਾਂ ਵੀ ਅਗਲਾ ਯਾਦ ਕਰਦਾ ਹਨਾ,
ਤੇ ਮੈਂ ਨਾ ਉਹਨਾਂ ਵੀ ਇੰਨਾ ਸਾਡੇ ਨਾਲ ਪਿਆਰ ਸਤਿਕਾਰ ਕੀਤਾ ਨਾ, ਆਂਦੇ ਮੱਝ ਦੇ ਉੱਥੇ ਬੰਨ ਦੋ, ਪਹਿਲਾਂ ਪ੍ਰਸ਼ਾਦਾ ਪਾਣੀ ਛਕੋ, ਰੂਹ ਖੁਸ਼ ਹੋਈ ਆ।
ਵੀ ਰੂਹ ਖੁਸ਼ ਹੋਈ।
ਪੈਸੇ ਲਓ ਆਪਣੇ ਤੇ ਫੇਰ ਅਸੀਂ ਨਹੀਂ ਮੱਝ ਚੋਲੋ, ਆਂਦੇ ਗੱਲ ਹੀ ਕੋਈ ਨਹੀਂ ਆ।
ਇਹ ਹਾਂ, ਹਜੇ ਵੀ ਇਹ ਇੱਕੋ ਜਿਹੀਆਂ ਨਹੀਂ, ਮਾੜੇ ਹੈਗੇ ਆ ਤੇ ਪਰ ਪੰਜੇ ਉਂਗਲਾਂ ਹਜੇ ਵੀ ਇੱਕੋ ਜਿਹੀਆਂ ਨਹੀਂ, ਜਿਹਦੇ ਕਰਕੇ ਆਪਾਂ ਚੱਲੇ ਆਉਣੇ ਆ।
ਹਾਂ, ਪੰਜ ਮਾੜੇ ਹੈਗੇ ਆ ਬਾਈ ਯਾਰ। ਹਾਂ ਬਾਈ ਹੁਣੀ ਸੁਣਦੇ ਹੋਣਗੇ, ਡਰ ਲੱਗਦਾ ਜਦੋਂ ਕੋਈ ਸਾਈ ਪਾ ਕੇ ਆਖੇ ਨਾ ਮੱਝ ਲੈ ਆਓ ਤੇ ਪੈਸੇ ਲੈ ਜਾਓ, ਤੇ ਦਿਲ ਘਬਰਾਉਂਦਾ।
ਵਾਕਿਆ ਹੀ ਵਾਕਿਆ ਹੀ ਬਾਈ। ਹਾਂ, ਵੀ ਉੱਥੇ ਗਿਆ ਪਤਾ ਨਹੀਂ ਕੀ ਬਣਨਾ।
ਹਾਂ, ਅਗਲੇ ਜਦੋਂ ਜਾ ਕੇ ਬੰਦੇ ਵੇਖੇ ਨਾ ਯਾਰ ਰੱਬ ਦੇ ਨਾਂ ਲੈਣ ਵਾਲੇ, ਇੱਕ ਅਸੀਂ ਨਾਲਾ ਸਾਈਡ ਦੇ ਆਪਣੇ ਕੋਲ ਮਾਲ ਖੜਦੇ ਆਂ ਤੇ ਬੰਦੇ ਨਹੀਂ ਵੇਖੇ, ਮਈਆਂ ਪਤਾ ਨਹੀਂ ਕਿੰਨੀਆਂ ਲੈ ਗਏ ਭਰਾ ਹੁਣੀ।
ਵਾਕਿਆ ਹੀ ਬਾਈ। ਅੱਛਾ, ਠੀਕ ਆ।
ਹੋਰ ਇਦਾਂ ਹੀ ਮਹਾਰਾਜ ਪ੍ਰੇਮ ਪਿਆਰ ਬਣਾਈ ਰੱਖੇ।
ਵਾਕਿਆ ਹੀ ਸੰਦੀਪ, ਇਹ ਨਾਲ ਜਾਣਾ, ਬਾਕੀ ਕੱਖ ਨਹੀਂ ਜਾਣਾ ਸੱਜਣਾ।
ਬਸ ਜੀ ਬਸ, ਸਭ ਤੋਂ ਵੱਡੀ ਗੱਲ ਆ।
ਤੇ ਇਹ ਸੀਗੇ ਸੱਜਣਾ ਪਸ਼ੂ ਸੰਦੀਪ ਵੀਰ ਕੋਲੇ ਮੁਦਲ ਪਿੰਡ ਦੇ ਵਿੱਚ, ਤਹਿਸੀਲ ਤੇ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ।
ਹਾਂਜੀ।
ਡਿਟੇਲ ਲੈ ਲਈ ਆ, ਕੱਲਾ ਕੱਲਾ ਪਸ਼ੂ ਆਪਾਂ ਚਲਾ ਚਲੂ ਕੇ ਵੇਖ ਲਿਆ, ਕੱਲੇ ਕੱਲੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ ਆ। ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।